ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦਿੱਲੀ ਦੇ ਸੀਐਮ ਜਿਹੜੇ ਨੇ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਤਾਂ ਦੇਖਿਆ ਜਾ ਸਕਦਾ ਸੀ ਕਿ ਈਡੀ ਦੇ ਵੱਲੋਂ ਇੱਕ ਪਟੀਸ਼ਨ ਜਿਹੜੀ ਹੈ ਦਾਇਰ ਕੀਤੀ ਜਾਂਦੀ ਹੈ, ਕਿਉਂਕਿ ਕਿੰਨੇ ਹੀ ਸਮਨ ਜਿਹੜੇ ਨੇ ਭੇਜੇ ਜਾਂਦੇ ਨੇ ਦਿੱਲੀ ਦੇ ਸੀਐਮ ਨੂੰ, ਪਰ ਜਿਸ ਦੇ ਮਗਰੋਂ ਵੀ ਜਿਹੜੇ ਦਿੱਲੀ ਸੀਐਮ ਨੇ ਅਰਵਿੰਦ ਕੇਜਰੀਵਾਲ ਈਡੀ ਦੇ ਕੋਲ ਪੇਸ਼ ਨਹੀਂ ਹੁੰਦੇ। ਤਾਂ ਜਿਸ ਦੇ ਮਗਰੋਂ ਈਡੀ ਦੇ ਵੱਲੋਂ ਇਹ ਮਾਮਲਾ ਜਿਹੜਾ ਹੈ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਲਿਜਾਇਆ ਜਾਂਦਾ। ਤਾਂ ਅੱਜ ਦੀ ਤਰੀਕ ਜਿਹੜੀ ਹੈ ਸੁਣਵਾਈ ਦੇ ਲਈ ਤੈਅ ਹੋਈ ਹੈ, ਜਿਸ ਦੇ ਚਲਦਿਆਂ ਦਿੱਲੀ ਸੀਐਮ ਜਿਹੜੇ ਨੇ ਪੇਸ਼ੀ ਦੇ ਲਈ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪਹੁੰਚ ਚੁੱਕੇ ਨੇ। ਪਟੀਸ਼ਨ ਪਾਈ ਗਈ ਸੀ ਈਡੀ ਦੇ ਵੱਲੋਂ ਤੇ ਇਸ ਦੇ ਨਾਲ ਹੀ ਕੋਰਟ ਦੇ ਵਿੱਚ ਪੇਸ਼ੀ ਹੋਣ ਦੇ ਲਈ ਸੱਤ ਮਾਰਚ ਨੂੰ ਜਿਹੜਾ ਸਮਨ ਜਾਰੀ ਕੀਤਾ ਗਿਆ ਸੀ ਕਿ ਸੱਤ ਮਾਰਚ ਨੂੰ ਇਹ ਸਮਨ ਜਿਹੜੇ ਨੇ ਜਾਰੀ ਹੋਏ ਸੀ ਕਿ ਅੱਜ ਯਾਨੀ ਕਿ ਸੋਲਾਂ ਮਾਰਚ ਨੂੰ ਦਿੱਲੀ ਸੀਐਮ ਜਿਹੜੇ ਨੇ ਅਦਾਲਤ ਦੇ ਵਿੱਚ ਪੇਸ਼ ਹੋਣਗੇ। ਤਾਂ ਦੇਖਿਆ ਜਾ ਸਕਦਾ ਸ਼ਰਾਬ ਨੀਤੀ ਘੁਟਾਲੇ ਮਾਮਲੇ ਦੇ ਵਿੱਚ ਇਹ ਸਮਨ ਜਿਹੜਾ ਈਡੀ ਦੇ ਵੱਲੋਂ ਜਾਰੀ ਕੀਤਾ ਗਿਆ ਸੀ। ਤਾਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਸੁਣਵਾਈ ਹੁੰਦੀ ਹੈ ਅਦਾਲਤ ਦੇ ਵਿੱਚ, ਇਹ ਦੇਖਣਾ ਹੋਏਗਾ। ਪਰ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਬੀਤੇ ਦਿਨ ਯਾਨੀ ਕਿ ਪੰਦਰਾਂ ਮਾਰਚ ਨੂੰ ਵੀ ਜਿਹੜੀ ਇਸ ਮਾਮਲੇ ਦੇ ਵਿੱਚ ਸੁਣਵਾਈ ਕੀਤੀ ਗਈ ਸੀ, ਦਿੱਲੀ ਸੀਐਮ ਨੇ ਦਿੱਲੀ ਸੀਐਮ ਨੇ ਵਿਅਕਤੀਗਤ ਤੌਰ ਤੇ ਪੇਸ਼ ਨਾ ਹੋਣ ਤੇ ਛੋਟ ਮੰਗੀ ਸੀ। ਤੇ ਈਡੀ ਦੇ ਵੱਲੋਂ ਫਿਲਹਾਲ ਦੇ ਲਈ ਦੇਖਿਆ ਜਾ ਸਕਦਾ ਕਿ ਹਲੇ ਤੱਕ ਅੱਠ ਸਮਨ ਜਾਰੀ ਕੀਤੇ ਨੇ, ਪਰ ਦਿੱਲੀ ਸੀਐਮ ਜਿਹੜੇ ਨੇ ਇੱਕ ਵਾਰ ਵੀ ਸਮਨ ਦੇ ਲਈ ਪੇਸ਼ ਨਹੀਂ ਹੋਏ। ਹਾਲਾਂਕਿ ਉਹਨਾਂ ਦੇ ਵੱਲੋਂ ਆਪਣਾ ਜਵਾਬ ਜਿਹੜਾ ਜ਼ਰੂਰ ਈਡੀ ਨੂੰ ਭੇਜਿਆ ਗਿਆ ਸੀ। ਤਾਂ ਦੇਖਿਆ ਜਾ ਸਕਦਾ ਸੀ ਕਿ ਅੱਠ ਸਮਨ ਭੇਜਣ ਤੋਂ ਬਾਅਦ ਈਡੀ ਦੇ ਵੱਲੋਂ ਦੋ ਸ਼ਿਕਾਇਤਾਂ ਜਿਹੜੀਆਂ ਨੇ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਦਿੱਤੀਆਂ ਗਈਆਂ ਸੀ। ਤਾਂ ਬੀਤੇ ਦਿਨ ਵੀ ਜਿਹੜੇ ਦਿੱਲੀ ਸੀਐਮ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਬੀਤੇ ਦਿਨ ਵੀ ਅਦਾਲਤ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀ ਤੇ ਵਜ੍ਹਾ ਜਿਹੜੀ ਹੈ, ਵਜ੍ਹਾ ਇਹ ਦੱਸੀ ਗਈ ਸੀ ਕਿ ਸੀਐਮ ਨੇ ਕਾਫੀ ਜ਼ਿਆਦਾ ਜ਼ਿੰਮੇਵਾਰੀਆਂ ਨੇ, ਥੋੜੇ ਹੀ ਸਮੇਂ ਦੇ ਵਿੱਚ ਚੋਣਾਂ ਵੀ ਆ ਰਹੀਆਂ ਨੇ। ਤਾਂ ਇਹ ਤਮਾਮ ਵਜ੍ਹਾ ਜਿਹੜੀ ਹੈ, ਤਮਾਮ ਕਾਰਨ ਜਿਹੜੇ ਨੇ ਦਿੱਲੀ ਸੀਐਮ ਦੇ ਵਕੀਲਾਂ ਦੇ ਵੱਲੋਂ ਅਦਾਲਤ ਦੇ ਵਿੱਚ ਰੱਖੇ ਗਏ ਸੀ। ਤਾਂ ਹੁਣ ਸ਼ਰਾਬ ਨੀਤੀ ਘੋਟਾਲੇ ਮਾਮਲੇ ਦੇ ਵਿੱਚ ਹੁਣ ਅੱਜ ਕੀ ਕੁਝ ਸੁਣਵਾਈ ਹੁੰਦੀ ਹੈ। ਈਡੀ ਦੇ ਸਮਨ ਦਾ ਜਿਹੜਾ ਜਵਾਬ ਨਹੀਂ ਦਿੱਤਾ ਗਿਆ ਦਿੱਲੀ ਦੇ ਸੀਐਮ ਦੇ ਵੱਲੋਂ, ਤੇ ਇਸ ਮਾਮਲੇ ਦੇ ਵਿੱਚ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਕੀ ਕੁਝ ਟਿੱਪਣੀ ਕੀਤੀ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੇਲੇ।